ਹਾਂਜੀ ਮੈਡਮ ਜੀ, ਬਹੁਤ ਵਧੀਆ ਉਪਰਾਲਾ ਜੀ ਪੰਜਾਬ ਸਰਕਾਰ ਦਾ। ਐਮੀਨੈਂਸ ਸਕੂਲ ਦੇ ਬੱਚੇ ਜਿਹੜੇ ਅੱਜ ਡੀਸੀ ਆਫਿਸ ਦੇ ਵਿੱਚ ਵਿਜ਼ਿਟ ਕਰਿਆ ਜੀ, ਕਿਸ ਤਰ੍ਹਾਂ ਰਿਹਾ ਜੀ ਬੱਚਿਆਂ ਦਾ ਅਨੁਭਵ ਤੁਹਾਡਾ? ਕਿਸ ਤਰ੍ਹਾਂ ਰਿਹਾ ਜੀ ਬੱਚਿਆਂ ਨਾਲ ਮਿਲ ਕੇ ਅਨੁਭਵ ਜੀ?
ਦੇਖੋ ਜੀ, ਇਹ ਪੰਜਾਬ ਸਰਕਾਰ ਦਾ ਬਹੁਤ ਅੱਛਾ ਉਪਰਾਲਾ ਹੈ ਡਿਪਾਰਟਮੈਂਟ ਦੇ ਵੱਲੋਂ ਸਕੂਲ ਆਫ ਐਮੀਨੈਂਸ, ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਸੰਦੌੜ ਤੇ ਬਾਗੜੀਆਂ ਦੇ ਬੱਚੇ ਅੱਜ ਇੱਥੇ ਆਏ ਹੈ। ਡੀਸੀ ਆਫਿਸ ਦੇ ਵਿੱਚ ਉਹਨਾਂ ਦੀ ਵਿਜ਼ਿਟ ਸੀਗੀ ਤੇ ਉਹਨਾਂ ਦੇ ਨਾਲ ਸਾਡਾ ਇੰਟਰੈਕਟਿਵ ਸੈਸ਼ਨ ਰਿਹਾ ਹੈ। ਬਹੁਤ ਹੀ ਅੱਛਾ ਸੈਸ਼ਨ ਰਿਹਾ ਹੈ ਤੇ ਇਹਦੇ ਵਿੱਚ ਜਿਹੜਾ ਹੈ ਬੱਚਿਆਂ ਨੇ ਵੀ, ਇਨਕਲੂਡਿੰਗ ਮੈਂ ਸੀਗੀ, ਨਾਲ ਐਸਡੀਐਮ ਮੈਡਮ ਅਪਰਨਾ ਉਹ ਸੀਗੇ, ਨਾਲ ਸਾਡੇ ਏਸੀ ਜਨਰਲ ਸੀਗੇ, ਤੇ ਬੱਚਿਆਂ ਨੇ ਵੀ ਸਾਡੇ ਤੋਂ ਬਹੁਤ ਕੁਐਸਚਨਸ ਪੁੱਛੇ। ਉਹਨਾਂ ਦੇ ਜਿਹੜੇ ਮਨ ਦੇ ਵਿੱਚ ਜੋ ਜੋ ਡਾਊਟ ਸੀਗੇ, ਭਾਵੇਂ ਉਹ ਤਿਆਰੀ ਨੂੰ ਲੈ ਕੇ ਹੋਏ, ਭਾਵੇਂ ਉਹ ਜਿਹੜੇ ਕੰਪੀਟੀਟਿਵ ਐਗਜ਼ਾਮਸ ਦੇ ਲਈ, ਤੇ ਖਾਸ ਤੌਰ ਤੇ ਜਿਹੜਾ ਯੂਪੀਐਸਸੀ ਐਗਜ਼ਾਮ ਦੇ ਥਰੂ ਜਿੱਥੇ ਅਸੀਂ ਐਗਜ਼ਾਮ ਕਲੀਅਰ ਕਰਕੇ ਆਏ ਹਾਂ, ਉਹਦੇ ਲਈ ਉਹਨਾਂ ਨੇ ਪੁੱਛਿਆ। ਉਹਨਾਂ ਨੂੰ ਉਹਦੇ ਬਾਰੇ ਅਸੀਂ ਟਰਾਈ ਕੀਤਾ ਹੈ ਕਿ ਸਾਰਾ ਕੁਝ ਸਮਝਾ ਦਈਏ, ਗਾਈਡ ਕਰ ਦਈਏ। ਤੇ ਸਾਡੇ ਵੱਲੋਂ ਜਿਹੜਾ ਹੈਗਾ ਆਪਣੇ ਆਪਣੇ ਐਕਸਪੀਰੀਅੰਸ, ਕਿਉਂਕਿ ਅਸੀਂ ਤਿੰਨ ਆਫਿਸਰ ਸੀ, ਤਿੰਨੋਂ ਦੇ ਜਿਹੜੇ ਹੈਗੇ ਆ, ਅਸੀਂ ਆਪਣੇ ਐਕਸਪੀਰੀਅੰਸ ਉਹਨਾਂ ਨਾਲ ਸ਼ੇਅਰ ਕੀਤਾ ਹੈ ਤੇ ਸਾਰੇ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਇਹੀ ਦੱਸਿਆ ਹੈਗਾ ਕਿ ਮੇਰੇ ਵੱਲੋਂ ਵੀ ਉਹਨਾਂ ਨੂੰ ਇਹੀ ਮੈਸੇਜ ਸੀਗਾ ਕਿ ਤੁਸੀਂ ਆਪਣਾ ਮਿਹਨਤ ਕਰੋ ਤੇ ਜੋ ਵੀ ਤੁਸੀਂ ਫੀਲਡ ਚੂਜ਼ ਕਰੋ, ਭਾਵੇਂ ਜ਼ਰੂਰੀ ਨਹੀਂ ਕਿ ਉਹ ਯੂਪੀਐਸਸੀ ਦੇ ਥਰੂ ਹੀ ਤੁਸੀਂ ਐਗਜ਼ਾਮ ਕਲੀਅਰ ਕਰੋ ਜਾਂ ਵਟਐਵਰ ਫੀਲਡ ਤੁਸੀਂ ਚੂਜ਼ ਕਰੋ, ਉਹਦੇ ਵਿੱਚ ਮਿਹਨਤ ਤੇ ਆਪਣਾ ਲਗਨ ਦੇ ਨਾਲ ਕੰਮ ਕਰੋ ਤੇ ਉਸ ਫੀਲਡ ਦੇ ਵਿੱਚ ਐਕਸੈਲ ਕਰੋ। ਤੇ ਮੈਂ ਦੱਸਣਾ ਚਾਹਾਂਗੀ ਕਿ ਬੱਚਿਆਂ ਦੇ ਜਿਹੜਾ ਹੈਗਾ ਬਹੁਤ ਹੀ ਵਧੀਆ ਰਿਸਪੌਂਸ ਰਿਹਾ ਹੈ। ਮੈਨੂੰ ਖੁਦ ਪਰਸਨਲੀ ਬਹੁਤ ਖੁਸ਼ੀ ਹੋਈ ਹੈ ਦੇਖ ਕੇ ਕਿ ਜਿਹੜਾ ਹੈ ਹਰ ਬੱਚੇ ਦਾ ਇੱਕ ਆਪਣਾ ਇੱਕ ਗੋਲ ਹੈ, ਉਹ ਲਾਈਫ ਦੇ ਵਿੱਚ ਕੀ ਅਚੀਵ ਕਰਨਾ ਚਾਹੁੰਦੇ ਹੈ। ਤੇ ਖਾਸ ਤੌਰ ਤੇ ਕੁੜੀਆਂ ਵੀ ਕਾਫੀ ਅੱਗੇ ਵੱਧ ਚੜ੍ਹ ਕੇ ਦੇ ਉਹਨਾਂ ਨੇ ਦੱਸਿਆ ਕਿ ਅਸੀਂ ਪੁਲਿਸ ਦੇ ਵਿੱਚ ਭਰਤੀ ਕਰਨਾ ਚਾਹੁੰਦੇ ਹਾਂ, ਅਸੀਂ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਹਾਂ, ਅਸੀਂ ਲਾਇਰ, ਟੀਚਰ ਤੇ ਵੱਖ-ਵੱਖ ਪ੍ਰੋਫੈਸ਼ਨ ਦੇ ਲਈ ਉਹ ਜਿਹੜਾ ਹੈਗਾ ਆਪਣੀ ਤਿਆਰੀ ਕਰ ਰਹੇ ਹੈਗੇ ਆ। ਤੇ ਮੇਰੇ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ, ਬੈਸਟ ਵਿਸ਼ਿਜ਼।
ਇੱਕ ਜਿਵੇਂ ਪੇਰੈਂਟਸ ਜਿਹੜੇ ਨੇ, ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਲੋਕ ਵੀ ਰਹਿੰਦੇ ਨੇ, ਮਤਲਬ ਕੰਮ ਜਿਹੜੇ ਬੱਚਿਆਂ ਨੂੰ ਬਹੁਤ ਪਰੇਸ਼ਾਨੀਆਂ ਕ੍ਰੀਏਟ ਕਰਦੇ ਨੇ, ਉਹ ਬੱਚਿਆਂ ਦੇ ਜਿਹੜੇ ਮਾਂ-ਬਾਪ ਨੇ, ਖਾਸ ਕਰਕੇ ਬੇਟੀਆਂ ਲਈ, ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹੜੇ ਬੱਚਿਆਂ ਨੂੰ ਪੜ੍ਹਾਉਣ, ਮਤਲਬ ਉਹਦੇ ਬਾਰੇ ਵੀ ਕੋਈ?
ਦੇਖੀਏ, I think ਪਹਿਲਾਂ ਨਾਲੋਂ ਤਾਂ ਚੀਜ਼ਾਂ ਬਹੁਤ ਇੰਪਰੂਵ ਹੋਈਆਂ, ਸੈਂਸਿਟਾਈਜ਼ਡ ਹੋਇਆ ਹੈ। ਜਿਹੜੇ ਹੁਣ ਕੋਈ ਕੁੜੀ ਜਾਂ ਮੁੰਡੇ ਦੇ ਵਿੱਚ ਕੋਈ ਜ਼ਿਆਦਾ ਫਰਕ ਅੰਤਰ ਨਹੀਂ ਹੈ, ਉਹ ਕੁੜੀਆਂ ਨੂੰ ਵੀ ਉਨੀਆਂ ਹੀ ਓਪਰਚੁਨਿਟੀਜ਼ ਦਿੱਤੀਆਂ ਜਾ ਰਹੀਆਂ ਪੜ੍ਹਾਉਣ ਦੇ ਲਈ। ਤੇ ਮੈਂ ਬੱਚਿਆਂ ਨੂੰ ਵੀ ਖਾਸ ਤੌਰ 'ਤੇ ਇਹ ਦੱਸਿਆ ਹੈਗਾ ਕਿ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੀ ਜਿਹੜੇ ਤੁਸੀਂ ਆਪਣੀ ਕੋਈ ਫੀਲਿੰਗ ਸ਼ੇਅਰ ਕਰਨਾ ਚਾਹੁੰਦੇ ਹੋ ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਹ ਜ਼ਰੂਰ ਆਪਣੇ ਫਰੈਂਡਸ ਦੇ ਨਾਲ ਡਿਸਕਸ ਕਰੋ, ਆਪਣੀ ਸਕੂਲ ਦੇ ਟੀਚਰਸ, ਪ੍ਰਿੰਸੀਪਲ ਦੇ ਨਾਲ ਕਰੋ ਤੇ ਖਾਸ ਤੌਰ 'ਤੇ ਆਪਣੇ ਪੇਰੈਂਟਸ ਦੇ ਨਾਲ ਜ਼ਰੂਰ ਸ਼ੇਅਰ ਕਰੋ। ਤੇ ਮੈਂ ਪੇਰੈਂਟਸ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹ ਆਪਣੇ ਬੱਚਿਆਂ ਦੇ ਨਾਲ ਟਾਈਮ ਜਿਹੜਾ ਹੈਗਾ ਸਪੈਂਡ ਕਰਨ, ਉਹਨਾਂ ਨੂੰ ਦੇਖਣ, ਉਹਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਦੇ ਵਿੱਚ ਤਾਂ ਕੋਈ ਇਸ਼ੂ ਨਹੀਂ ਆ ਰਿਹਾ ਜਾਂ ਕੋਈ ਹੋਰ ਇਹੋ ਜਿਹੀ ਇਸ਼ੂ, ਕੋਈ ਮੈਂਟਲ ਹੈਲਥ ਦੇ ਜਿਵੇਂ ਬਹੁਤ ਅੱਜ ਕੱਲ੍ਹ ਇਸ਼ੂਜ਼ ਹੁੰਦੇ ਹੈਗੇ ਆ, ਉਸ ਗੱਲ ਨੂੰ ਖਾਸ ਤੌਰ 'ਤੇ ਜਿੱਥੇ ਵੀ ਉਹਨਾਂ ਨੂੰ ਲੱਗੇ, ਉਹ ਜ਼ਰੂਰ ਆਪਣੇ ਬੱਚਿਆਂ ਦੇ ਨਾਲ ਗੱਲ ਕਰਨ, ਉਹਨਾਂ ਨੂੰ ਹੋਰ ਅਵੇਅਰ ਕਰਨ ਤੇ ਆਪਣੇ ਟੀਚਰਸ ਦੇ ਨਾਲ ਵੀ ਉਹਨਾਂ ਦੀ ਜਿਹੜੀ ਪੀਟੀਐਮਸ ਹੁੰਦੀਆਂ ਹੈ ਉਹਦੇ ਵਿੱਚ ਜ਼ਰੂਰ ਜਾਣ ਤੇ ਜ਼ਰੂਰ ਡਿਸਕਸ ਕਰਨ ਤੇ ਬੱਚਿਆਂ 'ਤੇ ਨਜ਼ਰ ਰੱਖਣ।
ਮੈਮ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਜੇ ਮਲੇਰਕੋਟਲਾ ਡਿਸਟ੍ਰਿਕਟ ਵੱਲੋਂ ਹੁੰਦੇ ਰਹਿਣਗੇ ਜੀ?
ਬਿਲਕੁਲ ਜੀ, ਇਹ ਸੈਸ਼ਨ ਦੇ ਖਾਸ ਤੌਰ 'ਤੇ ਬੱਚਿਆਂ ਦੇ ਲਈ ਨਹੀਂ, ਸਾਡੇ ਲਈ ਵੀ ਬਹੁਤ ਅੱਛਾ ਸੀਗਾ। ਅਸੀਂ ਜਿਹੜਾ ਹੈਗਾ ਉਹਨਾਂ ਨੂੰ ਇਹੀ ਦੱਸਿਆ ਕਿ ਵੀ ਸਾਡੇ we are always available. ਉਹ ਕੋਈ ਵੀ ਆਪਣਾ ਇਸ਼ੂ ਹੈ ਜਾਂ ਕੋਈ ਗਾਈਡੈਂਸ ਉਹਨਾਂ ਨੂੰ ਚਾਹੀਦੀ ਹੈਗੀ ਹੈ, ਉਹ ਸਾਡੇ ਨਾਲ ਗੱਲ ਕਰ ਸਕਦੇ ਹੈਗੇ ਆ। ਅਸੀਂ ਵੀ ਹੋਰ ਨੈਕਸਟ ਵੀ ਇਸ ਤਰ੍ਹਾਂ ਵੀ ਕਰਦੇ ਰਵਾਂਗੇ। ਕੋਈ ਵੀ ਆਫਿਸਰ ਜਾ ਕੇ ਉੱਥੇ ਜਾਂ ਬੱਚੇ ਇੱਥੇ ਆ ਕੇ।
ਸੀ ਆਫਿਸ ਵਿਜ਼ਿਟ ਕੀਤਾਗਾ, ਡੀਸੀ ਮੈਡਮ ਨਾਲ ਮਿਲੇ ਹੋ, ਬੱਚਿਆਂ ਨੂੰ ਮਿਲਾਇਆ, ਕਿਸ ਤਰ੍ਹਾਂ ਲੱਗਿਆ ਜੀ ਤੁਹਾਨੂੰ?
ਸਰ, ਇਹ ਬਹੁਤ ਹੀ ਇੱਕ ਇਨਸਪਾਇਰਿੰਗ ਮੀਟਿੰਗ ਰਹੀ ਸਾਡੀ, ਜਿਹੜੀ ਕਿ ਐਕਸਪੋਜ਼ਰ ਵਿਜ਼ਿਟ ਦੇ ਤਹਿਤ ਅਸੀਂ ਕੀਤੀ ਹੈ ਸਕੂਲ ਆਫ ਐਮੀਨੈਂਸ ਬਾਗੜੀਆਂ। ਤੇ ਬਹੁਤ ਅੱਛਾ ਇਨੀਸ਼ੀਏਟਿਵ ਹੈ government of Punjab the, department of school education Punjab ਵੱਲੋਂ, ਕਿ ਜੋ ਸਕੂਲ ਆਫ ਐਮੀਨੈਂਸ ਦੇ ਜੋ ਟੈਸਟ ਕਲੀਅਰ ਕਰੇ ਹੋਏ ਬੱਚੇ ਆ, ਉਹਨਾਂ ਦੇ ਲਈ ਇੱਕ ਐਕਸਪੋਜ਼ਰ ਵਿਜ਼ਿਟ ਇਹਨਾਂ ਨੇ ਪ੍ਰੋਵਾਈਡ ਕੀਤਾ ਹੈ, ਜਿਹਦੇ ਤਹਿਤ ਅਲੱਗ-ਅਲੱਗ ਫੀਲਡਸ ਦੇ ਵਿੱਚ, ਜਿਸ ਤਰ੍ਹਾਂ ਕਿ ਡੀਸੀ ਆਫਿਸ ਹੈ ਜਾਂ ਡਿਸਟ੍ਰਿਕਟ ਕੋਰਟਸ ਹੈ ਜਾਂ ਮੈਡੀਕਲ ਕਾਲਜਿਸ ਹੈ, ਇੰਜੀਨੀਅਰਿੰਗ ਕਾਲਜਿਸ ਹੈ, ਤਾਂ ਇਹਨਾਂ ਨੂੰ ਵਿਜ਼ਿਟ ਕਰਕੇ ਬੱਚਿਆਂ ਨੂੰ ਪ੍ਰੈਕਟੀਕਲ ਲਾਈਫ ਦੇ ਉਹਨਾਂ ਨੇ ਨਾ ਇੱਕ ਮਤਲਬ ਕਿ ਐਕਸਪੋਜ਼ਰ ਦੇਣਾ ਹੈ ਕਿ ਕਿਸ ਤਰ੍ਹਾਂ ਚੀਜ਼ਾਂ ਜਿਹੜੀਆਂ ਨੇ, how they happen.
ਕਿਸ ਤਰ੍ਹਾਂ ਲੱਗਦਾ ਬੱਚਿਆਂ ਨੂੰ ਇਸ ਤਰ੍ਹਾਂ ਫਾਇਦਾ ਹੋਵੇਗਾ?
ਬਹੁਤ ਜ਼ਿਆਦਾ ਫਾਇਦਾ ਹੋ, ਬਹੁਤ ਬੈਨੀਫੀਸ਼ੀਅਲ ਲੱਗ ਰਿਹਾ, ਬੱਚੇ ਬਹੁਤ ਇੰਸਪਾਇਰਡ ਨੇ।
ਤੁਹਾਡੇ ਕਿੰਨੇ ਟੋਟਲ ਬੱਚੇ ਆਏ ਨੇ ਮੈਡਮ ਸਕੂਲ ਦੇ ਵਿੱਚੋਂ?
ਸਾਡੇ 12 ਹੈ ਡੀਸੀ ਆਫਿਸ ਲਈ 12 ਹੈ ਤੇ 14 ਬੱਚੇ ਸਾਡੇ ਗਏ ਇੰਜੀਨੀਅਰਿੰਗ ਤੇ ਮੈਡੀਕਲ ਕਾਲਜ ਲਈ।
ਮੈਡਮ, ਬੁਆਏ ਸਿਰਫ ਵਨ ਹੀ ਹੈ, ਬਾਕੀ ਸਾਰੀ ਲੜਕੀਆਂ।
ਵੂਮਨ ਐਮਪਾਵਰਮੈਂਟ ਦਾ ਜ਼ਮਾਨਾ ਹੈ ਸਰ।
ਤੇ ਕੁੜੀਆਂ ਵੱਧ ਪੜ੍ਹਦੀਆਂ ਤੁਹਾਡੇ ਸਕੂਲ ਦੀਆਂ, ਬੱਚੇ ਘੱਟ ਪੜ੍ਹਦੇ ਨੇ?
ਹਾਰਡ ਵਰਕਿੰਗ ਹੁੰਦੇ ਨੇ, ਵੈਸੇ ਐਸੀ ਗੱਲ ਨਹੀਂ ਹੈ, ਹੁਣ ਜੈਂਡਰ ਬਾਇਸ ਤਾਂ ਰਿਹਾ ਹੀ ਨਹੀਂ ਹੈ।
ਹਾਂਜੀ।
ਬਾਈ ਚਾਂਸ ਹੋ ਜਾਂਦਾ ਕਈ ਵਾਰੀ, ਬਟ 50-50 ਹੈ ਸਾਡੇ ਕੋਲ, ਰੇਸ਼ੋ ਤਕਰੀਬਨ ਸੇਮ ਹੈ।
ਹਾਂਜੀ।
ਬਾਕੀ ਇੰਟਰਸਟ ਹੁੰਦਾ ਕਈਆਂ ਦਾ ਇੰਜੀਨੀਅਰਿੰਗ ਦੇ ਵਿੱਚ, ਥੋੜਾ ਬॉयਜ਼ ਕਹਿ ਲਓ ਵੀ ਜ਼ਿਆਦਾ ਇੰਟਰਸਟ ਲੈਂਦੇ ਆ, ਤਾਂ ਉੱਧਰ ਵੀ ਗਏ ਹੈ।
Okay ma'am, thank you. ਹਾਂ ਬੇਟੇ, ਕੀ ਨਾਮ ਹੈ ਆਪਕਾ?
ਮਹਿਕਪ੍ਰੀਤ ਕੌਰ ਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਪਲੱਸ 1 ਕਲਾਸ 'ਚ ਜੀ।
ਕਿਸ ਤਰ੍ਹਾਂ ਲੱਗਾ ਤੁਸੀਂ ਵਿਜ਼ਿਟ ਕੀਤਾ, ਡੀਸੀ ਮੈਡਮ ਨੂੰ ਮਿਲੇ ਵੀ ਹੋ, ਖੁੱਲ੍ਹ ਕੇ ਗੱਲਾਂ ਕਰੀ ਨੇ ਮੈਡਮ ਨੇ, ਹਨਾ? ਕੀ ਕਹੋਗੇ, ਕਿਸ ਤਰ੍ਹਾਂ ਲੱਗਿਆ?
ਹਾਂਜੀ। ਬਹੁਤ ਵਧੀਆ ਲੱਗਿਆ ਜੀ। ਅਸੀਂ ਆਪਣੇ ਏਮ ਨੂੰ ਲੈ ਕੇ ਬਹੁਤ ਇੰਸਪਾਇਰ ਹੋਏ ਹਾਂ ਜੀ। ਬਹੁਤ ਵਧੀਆ ਲੱਗਿਆ ਜੀ।
ਮੈਡਮ ਨੇ ਜਿਵੇਂ ਗੱਲ ਕਰੀਏ ਪੜ੍ਹਾਈ ਬਾਰੇ ਵੀ ਤੁਹਾਨੂੰ ਹੁਣ ਤੋਂ ਹੀ ਜਿਹੜਾ ਇਹ ਪਲੱਸ ਪੁਆਇੰਟ, ਤੁਹਾਨੂੰ ਸਖਤ ਮਿਹਨਤ ਜਿਹੜੀ ਕਰਨੀ ਪਊਗੀ ਅਗਰ ਤੁਸੀਂ ਕੋਈ ਵੱਡੇ ਮੁਕਾਮ ਨੂੰ ਹਾਸਲ ਕਰਨਾ।
ਹਾਂਜੀ।
ਹਾਂ, ਕੀ ਤੁਸੀਂ ਸੋਚਿਆ ਕੀ ਬਣੋਗੇ?
ਮੈਂ ਜੀ ਡੀਸੀ ਬਣਨਾ ਜੀ।
ਫਿਰ ਹੁਣ ਤੋਂ ਸ਼ੁਰੂ ਕਰੋਗੇ ਪੜ੍ਹਾਈ ਜਿਸ ਤਰ੍ਹਾਂ ਮੈਡਮ ਨੇ ਦੱਸਿਆ?
ਹਾਂਜੀ, ਜ਼ਰੂਰ ਜੀ।
ਹੋਰ ਮੈਡਮ ਨੇ ਤੁਹਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਹੋਣਗੀਆਂ?
ਮੈਮ ਨੇ ਕਿਹਾ ਜੀ ਹਾਰਡ ਵਰਕ ਬਹੁਤ ਜ਼ਰੂਰੀ ਹੈ ਜੀ, ਅਤੇ ਦੂਜਾ ਜੀ ਆਪਣੇ ਪੇਰੈਂਟਸ ਤੋਂ ਕੁਛ ਵੀ ਨਹੀਂ ਲੁਕਾਉਣਾ ਚਾਹੀਦਾ ਜੀ, ਉਹਨਾਂ ਨਾਲ ਸਾਰੀ ਗੱਲ ਕਰਨੀ ਚਾਹੀਦੀ ਆ। ਅਤੇ ਮੈਂ ਇਹ ਚੀਜ਼ ਨਾਲ ਬਹੁਤ ਐਗਰੀ ਕਰਦੀ ਹਾਂ ਵੀ ਠੀਕ ਹੈ ਜੀ, ਪੇਰੈਂਟਸ ਨਾਲ ਸਾਰੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਖੁਦ ਵੀ ਇੱਦਾਂ ਹੀ ਕਰਦੀ ਹਾਂ ਜੀ। ਕੋਈ ਵੀ ਗੱਲ ਆਪਣੇ ਪੇਰੈਂਟਸ ਨਾਲ ਸ਼ੇਅਰ ਜ਼ਰੂਰ ਕਰਦੀ ਹਾਂ।
ਓਕੇ।